ਚ ਪਹੁੰਚੇ ਹਾਂ, ਜਿੱਥੇ ਕੋਈ ਵੀ ਪਾਰਟੀਬਾਜ਼ੀ ਦਾ ਚੱਕਰ ਨਹੀਂ ਹੈਗਾ, ਕਿਸੇ ਵੀ ਪਾਰਟੀ ਦਾ ਇੱਥੇ ਝੰਡਾ ਨਹੀਂ ਲੱਗਾ। ਸਾਰੀਆਂ ਪਾਰਟੀਆਂ ਦੇ ਸਮਰਥਕ ਇੱਕ ਜਗ੍ਹਾ ਤੇ ਹੀ ਬੈਠੇ ਹੋਏ ਨੇ। ਤਮਾਮ ਪਿੰਡ ਦੇ ਜਿਹੜੇ ਵੋਟਰ ਨੇ, ਇੱਥੇ ਆ ਜ਼ਰੂਰ ਰਹੇ ਨੇ, ਪਰ ਕੋਈ ਉਹਨਾਂ ਨੂੰ ਹਦਾਇਤ ਨਹੀਂ ਕਰ ਰਿਹਾ ਕਿ ਕਿੱਥੇ ਵੋਟ ਪਾਉਣੀ ਆ। ਹਰ ਕੋਈ ਆਪਣੀ ਮਰਜ਼ੀ ਦੇ ਨਾਲ ਵੋਟ ਪਾ ਸਕਦਾ ਔਰ ਪਿੰਡ ਦੀ ਭਾਈਚਾਰਕ ਸਾਂਝ ਨੂੰ ਇਸ ਪਿੰਡ ਨੇ ਕਾਇਮ ਰੱਖਣ ਦੀ ਇੱਕ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਹੈ। ਚਾਹੇ ਭਾਜਪਾ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਅਕਾਲੀ ਦਲ ਹੋਵੇ ਜਾਂ ਕੋਈ ਹੋਰ ਪਾਰਟੀ ਹੋਵੇ, ਤਮਾਮ ਪਾਰਟੀਆਂ ਦੇ ਜਿਹੜੇ ਸਪੋਰਟਰ ਨੇ, ਸਮਰਥਕ ਨੇ, ਉਹ ਇੱਕ ਜਗ੍ਹਾ ਹੀ ਬੈਠੇ ਹੋਏ ਨੇ ਔਰ ਪੂਰਾ ਜਿਹੜਾ ਇੱਥੇ ਬੂਥ ਲੱਗਾ ਹੋਇਆ, ਤੁਹਾਨੂੰ ਕਿਸੇ ਵੀ ਪਾਸੇ ਕਿਸੇ ਵੀ ਪਾਰਟੀ ਦਾ ਕੋਈ ਵੀ ਜਿਹੜਾ ਝੰਡਾ ਹੈ, ਕੋਈ ਵੀ ਬੈਨਰ ਹੈ, ਨਜ਼ਰ ਨਹੀਂ ਆ ਰਿਹਾ। ਤਾਂ ਇਧਰਲੇ ਪਾਸੇ ਇਹਨਾਂ ਨੇ ਰਾਹਗੀਰਾਂ ਵਾਸਤੇ ਸਮਾਂ ਛਬੀਲ ਲਾਈ ਹੋਈ ਹੈ, ਛਬੀਲ ਵੀ ਨਾਲ ਚੱਲ ਰਹੀ ਹੈ ਤੇ ਇੱਧਰ ਤਮਾਮ ਜਿਹੜੇ ਸਮਰਥਕ ਬੈਠੇ ਹੋਏ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ। ਇੱਕ ਨਵੀਂ ਮਿਸਾਲ ਤੁਸੀਂ ਕੀਤੀ ਹੈ ਕਿ ਕਿਸੇ ਵੀ ਪਾਰਟੀ ਦਾ ਇੱਥੇ ਕੋਈ ਝੰਡਾ ਨਹੀਂ, ਕੋਈ ਬੈਨਰ ਨਹੀਂ, ਸਾਰੇ ਇਕੱਠੇ ਬੈਠੇ ਆ। ਕੀ ਬਾਕੀ ਜਿਹੜੇ ਲੋਕ ਹੈ, ਉਹਨਾਂ ਨੂੰ ਕੀ ਤੁਹਾਡਾ ਮੈਸੇਜ ਹੈ?
ਮੈਸੇਜ ਤੇ ਇਹੋ ਹੀ ਆ ਵੀ ਚਲੋ ਜਿਹੜੀ ਹੈਗੀ ਸਾਂਝੀਵਾਲਤਾ ਦੇ ਹਿਸਾਬ ਨਾਲ ਪਿਆਰ ਇਤਫਾਕ ਦੇ ਨਾਲ ਚੱਲਣ ਵਾਸਤੇ ਸਾਨੂੰ ਜਿਹੜਾ ਇਹਨਾਂ ਸਿਆਸੀ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਕੇ ਆਪਣੀ ਮਰਜ਼ੀ ਨਾਲ ਹਰੇਕ ਲੀਡਰ ਦਾ ਸਤਿਕਾਰ ਕਰੋ, ਜਿਹੜਾ ਹਲਕੇ ਦੀ ਸੇਵਾ ਕਰਦਾ, ਜਿਹੜਾ ਵਧੀਆ ਕੰਮ ਕਰਦਾ, ਉਹਦੇ ਨਾਲ ਜਿੱਦਾਂ ਦਾ ਲਗਾਅ ਹੋਵੇ, ਉਹਨੂੰ ਉਹ ਆਪਣੀ ਵੋਟ ਪਾਉਣ ਦਾ ਅਧਿਕਾਰ ਹੈ ਹਰੇਕ। ਵਧੋ ਵਧੀ ਅਸੀਂ ਕਿਸੇ ਨੂੰ ਪ੍ਰੈਸ ਕਰਾਂਗੇ, ਅਸੀਂ ਪੈਸੇ ਦੀ ਲੈਣ ਦੇਣ ਦੇ ਲਾਲਚ ਵਿੱਚ ਜਾਵਾਂਗੇ, ਸ਼ਰਾਬਾਂ ਕਬਾਬਾਂ ਪਿਲਾਵਾਂਗੇ, ਇੱਕ ਦੂਜੇ ਨੂੰ ਵੱਧ ਚੜ੍ਹ ਕਰਾਂਗੇ, ਉਹ ਵੀ ਇੱਕ ਕਿਸਮ ਦਾ ਸਾਡਾ ਹੈਗਾ ਜਾਨੀ ਨੁਕਸਾਨ ਹੀ ਆ। ਅਸੀਂ ਤਾਂ ਹੁਣ ਜਿਹੜੇ ਸਾਡੇ ਅਕਾਲੀ ਦਲ ਦੇ ਵੀ ਆਏ ਆ, ਤਾਂ ਵੀ ਸਾਰੇ ਇਕੱਠੇ ਸੀਗੇ, ਸਾਰਿਆਂ ਨੇ ਇਕੱਠਿਆਂ ਨੇ ਉੱਥੇ ਬੈਠ ਕੇ ਉਹਨਾਂ ਦਾ ਸਤਿਕਾਰ ਕੀਤਾ ਲੀਡਰ ਸਾਹਿਬਾਨਾਂ ਦਾ। ਇਸੇ ਤਰ੍ਹਾਂ ਜਦੋਂ ਕਾਂਗਰਸ ਦੇ ਆਏ ਆ, ਉਦੋਂ ਵੀ ਇਸੇ ਤਰ੍ਹਾਂ ਸੀ, ਆਮ ਪਾਰਟੀ ਦੇ ਆਏ ਤਾਂ ਵੀ ਇੱਦਾਂ ਹੀ ਆ। ਇਹ ਤਿੰਨੇ ਪਾਰਟੀਆਂ ਸਾਡੇ ਕੋਲ ਆਈਆਂ, ਤਿੰਨੇ ਪਾਰਟੀਆਂ ਦੇ ਜਿੰਨੇ ਵੀ ਉਮੀਦਵਾਰ ਜਾਂ ਕੋਈ ਉਹਨਾਂ ਦੇ ਕਰਿੰਦੇ ਜਿਹੜੇ ਹੈਗੇ ਆ, ਹਲਕਾ ਇੰਚਾਰਜ ਆਏ ਆ, ਸਾਰਿਆਂ ਦਾ ਜਿਹੜਾ ਪਿੰਡ ਲੱਖਣਕੇ ਪੱਡੇ ਵੱਲੋਂ ਮਾਣ ਸਤਿਕਾਰ ਕੀਤਾ ਗਿਆ, ਉਹਨਾਂ ਨੂੰ ਜੀ ਆਇਆਂ ਕਿਹਾ ਗਿਆ। ਅੱਜ ਵੀ ਜਿਹੜਾ ਹੈਗਾ ਵੋਟਰਾਂ ਨੂੰ ਆਪਣੀ ਫੁੱਲ ਦਿਲੀ ਨਾਲ, ਆਪਣੀ ਮਰਜ਼ੀ ਨਾਲ ਹਰੇਕ ਥਾਂ ਜਿੱਥੇ ਵੀ ਉਹ ਆਪਣੇ ਆਪ ਨੂੰ ਯੋਗ ਸਮਝਦੇ ਜਿਹਨੂੰ ਵੀ, ਉੱਥੇ ਆਪਣੀ ਵੋਟ ਪਾਉਣ ਦਾ ਪੂਰਨ ਅਧਿਕਾਰ ਆ, ਸੁਤੰਤਰ ਆ ਸਾਰੇ। ਅਸੀਂ ਕਿਸੇ ਨੂੰ ਪ੍ਰੈਸ ਨਹੀਂ ਕਰ ਰਹੇ। ਹਾਂ, ਸਾਰੇ ਲੋਕ ਜਿਹੜੇ ਮੀਡੀਆ ਰਾਹੀਂ ਜਾਗਰੂਕ ਆ, ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਨਹੀਂ ਪਾਉਣੀ। ਅਸੀਂ ਤੇ ਇਹੋ ਹੀ ਗੱਲ ਜਿਹੜੀ ਆ ਹਰੇਕ ਥਾਂ ਗੱਲ ਕਹਾਂਗੇ ਵੀ ਉਹਦੇ ਨਾਲ ਜਿਹੜੀ ਹੈਗੀ ਘੱਟੋ ਘੱਟ ਸਾਡੀ ਜਿਹੜੀ ਆਪਸ ਵਿੱਚ ਮਿਲਵਰਤਨ, ਜਿਹੜਾ ਭਾਈਚਾਰਾ ਸਾਂਝ ਜਿਹੜਾ ਉਹ ਬਣਿਆ ਰਵੇ ਤੇ ਲੋਕਾਂ ਦੇ ਵਿੱਚ ਜਿਹੜੀਆਂ ਸਿਆਸੀ ਰੂਪ ਦੇ ਵਿੱਚ ਜਿਹੜੀਆਂ ਕਤਲੋਗਾਰਤਾਂ ਚੱਲਦੀਆਂ, ਉਹਨਾਂ ਤੋਂ ਵੀ ਜਿਹੜਾ ਸਮਾਜ ਜਿਹੜਾ ਉਹ ਬਚਿਆ ਜਾ ਸਕਦਾ। ਇਸ ਤੋਂ ਬਾਅਦ ਜਿਹੜਾ ਹੈਗਾ ਜੇ ਇਸੇ ਤਰ੍ਹਾਂ ਹੀ ਅਸੀਂ ਸਾਂਝੇ ਰੂਪ 'ਚ ਚੱਲਾਂਗੇ, ਜੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਵੀ ਚੱਲਾਂਗੇ ਤਾਂ ਅਸੀਂ ਉਹ ਨਸ਼ਿਆਂ ਨੂੰ ਵੀ
ਇਹ ਪਹਿਲ ਕਦਮੀ ਪਹਿਲੀ ਵਾਰ ਹੋਈ ਹੈ ਜਾਂ ਅੱਗੇ ਵੀ?
ਇਹ ਪਹਿਲੀ ਵਾਰ, ਇਹ ਪਹਿਲੀ ਵਾਰ ਪਹਿਲ ਕਦਮੀ ਹੋਈ ਆ। ਇਹਦੇ ਵਿੱਚ ਜਿੰਨੇ ਵੀ ਸਾਡੇ ਪਿੰਡ ਦੇ ਜਿਹੜੇ ਪੰਚ, ਸਰਪੰਚ, ਸੂਝਵਾਨ ਜਿੰਨੇ ਵਿਅਕਤੀ ਸੀਗੇ, ਪਤਵੰਤੇ ਵੀਰ ਜਿਹੜੇ ਸੀਗੇ, ਸਾਰਿਆਂ ਨੇ ਇੱਕ ਪਹਿਲਾਂ ਮੀਟਿੰਗ ਕੀਤੀ। ਮੀਟਿੰਗ ਕਰਕੇ ਵੀ ਆਪਾਂ ਕੀ ਕਰਨਾ, ਉਸ ਤੋਂ ਬਾਅਦ ਉਹ ਗੱਲ ਹੋਈ ਆ। ਕਿਸੇ ਪਿੰਡ ਦੇ ਵਿੱਚ ਕੋਈ ਵਿਰਲਾ ਕਿਸੇ ਨੇ ਝੰਡਾ ਨਿਆਣੇ ਨੇ ਲਾਇਆ ਹੋਊਗਾ, ਆਮ ਨਹੀਂ ਕਿਸੇ ਨੇ ਝੰਡਾ ਵੀ ਨਹੀਂ ਕਿਸੇ ਦਾ ਕੋਈ ਲਾਇਆ।
ਇੱਥੇ ਕਿੰਨੀ ਕੁ ਵੋਟ ਇਸ ਪਿੰਡ ਦੀ ਹੈਗੀ ਆ?
ਪਿੰਡ ਦੀ ਵੋਟ ਤੇ ਮੇਰਾ ਖਿਆਲ 3200-3300 ਦੇ ਕਰੀਬ ਆ। ਕੁਝ ਬਾਹਰ ਵੀ ਚਲ ਗਿਆ, ਪੋਲ ਦੇਖੋ ਕਿੰਨੀ ਖੁੱਲੀ ਆ।
ਤਾਂ ਤੁਸੀਂ ਵੀ ਸਰ ਇੱਕ ਧਾਰਮਿਕ ਸੰਸਥਾ ਦੇ ਨਾਲ ਵੀ ਜੁੜੇ ਹੋਏ ਹੋ, ਤਾਂ ਕੀ ਮੈਸੇਜ ਜਾਂਦਾ ਹੈਗਾ?
ਮੈਨੂੰ ਅੱਜ ਇੱਥੇ ਆਣ ਕੇ ਬਹੁਤ ਖੁਸ਼ੀ ਹੋਈ ਆ ਵੀ ਸਾਡੇ ਪਿੰਡ ਨੇ ਇਹ ਜਿਹੜਾ ਇੱਕ ਮਤਾ ਕੀਤਾ, ਸਾਰੀਆਂ ਪਾਰਟੀਆਂ ਇੱਕ ਮੰਚ ਤੇ ਇਕੱਠੀਆਂ ਹੋ ਕੇ ਇੱਥੇ ਲੋਕਾਂ ਦੀ ਸੇਵਾ 'ਚ ਬੈਠੀਆਂ ਆ ਤੇ ਲੋਕਾਂ ਨੂੰ ਪੂਰਨ ਤੌਰ ਤੇ ਆਜ਼ਾਦੀ ਦੇ ਰੂਪ ਦੇ ਵਿੱਚ ਆਪਣਾ ਜੋ ਵੋਟ ਦਾ ਇਸਤੇਮਾਲ ਕਰਨ ਲਈ ਪ੍ਰੇਰਿਤ ਕੀਤਾ ਗਿਆ ਤੇ ਕਿਸੇ ਨੂੰ ਕੋਈ ਕੰਪਲਸ਼ਨ ਨਹੀਂ ਆ, ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਆ, ਜੋ ਜਿਸ ਵੀ ਪਾਰਟੀ ਨੂੰ ਵੋਟ ਦੇਣਾ ਚਾਹੁੰਦਾ ਉਹ ਦੇ ਸਕਦਾ। ਤੇ ਮੇਰਾ ਇਹ ਸਾਰੇ ਮਤਲਬ ਕਹ ਲਓ ਪੰਜਾਬ ਨੂੰ ਇਹ ਮੈਸੇਜ ਆ ਵੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਤੇ ਇਸ ਦੇਸ਼ ਦੀ ਕੌਮ ਦੀ ਸੇਵਾ ਕਰਨੀ।
ਭਾਜੀ, ਤੁਸੀਂ ਯੰਗ ਹੋ, ਆਮ ਤੌਰ ਤੇ ਤੁਸੀਂ ਨਜ਼ਰ ਆਉਂਦੇ ਹੋ ਬਹੁਤ ਸਾਰੇ ਮੰਚਾਂ ਤੇ, ਕੀ ਇਹ ਮੈਸੇਜ ਹੈਗਾ?
ਮੈਸੇਜ ਇਹ ਆ ਜੀ ਵੀ ਅੱਜ ਤੁਸੀਂ ਤੁਹਾਡਾ ਸਾਰੇ ਮੀਡੀਆ ਦਾ ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡੇ ਪਿੰਡ ਦੀ ਜਿਹੜੀ ਪਹਿਲ ਕਦਮੀ ਆ ਇਹਨੂੰ ਸਾਰੇ ਦੁਨੀਆ ਤੱਕ ਪਹੁੰਚਾਓਗੇ, ਕਿਉਂਕਿ ਤੁਸੀਂ ਅਕਸਰ ਦੇਖਦੇ ਆ ਇਲੈਕਸ਼ਨ ਇੱਕ ਵਾਰੀ ਪਿੰਡ 'ਚ ਹੁੰਦੀ ਆ ਤੇ ਲੋਕਾਂ ਦਾ ਵੈਰ ਵਿਰੋਧ ਇੰਨਾ ਕੁ ਪੈ ਜਾਂਦਾ ਕਿ ਲੋਕੀ ਇੱਕ ਦੂਜਿਆਂ ਦੇ ਮਰਨ ਜੰਮਣ ਵੀ ਬੰਦ ਹੋ ਜਾਂਦੇ ਆ। ਸੋ ਅੱਜ ਤੁਸੀਂ ਦੇਖ ਰਹੇ ਆ ਕਿ ਕਿਸੇ ਵੀ ਪਾਰਟੀ ਦਾ ਕੋਈ ਝੰਡਾ ਨਹੀਂ, ਕਿਸੇ ਨੂੰ ਕੋਈ ਕੰਪੈਲ ਨਹੀਂ ਕਰ ਰਿਹਾ, ਜਿਹਦਾ ਦਿਲ ਕਰਦਾ ਉਹ ਆਪਣੀ ਉੱਥੇ ਵੋਟ ਪਾ ਰਿਹਾ। ਮੈਂ ਚਾਹੁੰਦਾ ਕਿ ਸਾਰੇ ਪੰਜਾਬ ਵਿੱਚ ਇਹੋ ਜਿਹਾ ਹਾਲਾਤ ਹੋ ਜਾਣੇ ਚਾਹੀਦੇ ਆ, ਹਰੇਕ ਪਾਸਿਓਂ ਠੰਡੀਆਂ ਹਵਾਵਾਂ ਆਉਣੀਆਂ ਚਾਹੀਦੀਆਂ ਇਲੈਕਸ਼ਨਾਂ ਦੇ ਦਿਨਾਂ 'ਚ।
ਤਾਂ ਇਹ ਇਸ ਨੂੰ ਅੱਗੇ ਗਾਂਹ ਬਲਾਕ ਸੰਮਤੀ ਆਉਣੀਆਂ, ਜ਼ਿਲ੍ਹਾ ਪਰਿਸ਼ਦ ਆਉਣੀਆਂ, ਸਰਪੰਚੀਆਂ ਆਉਣੀਆਂ, ਉਦੋਂ ਵੀ ਕਾਇਮ ਰੱਖੂਗੇ?
ਹਾਂਜੀ, ਬਿਲਕੁਲ ਜੀ, ਦੇਖਾਂਗੇ ਅਸੀਂ ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਨਾਲ ਸਲਾਹ ਕਰਕੇ ਜੋ ਵੀ ਪਿੰਡ ਦੀ ਭਲਾਈ ਲਈ ਜੋ ਵੀ ਸਹੀ ਹੋਊਗਾ ਕਦਮ ਉਹ ਚੱਕਿਆ ਜਾਊਗਾ।
ਤੋ ਇਹ ਤਮਾਮ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇੱਥੇ ਪਿੰਡ ਦੇ ਜਿਹੜੇ ਸਰਪੰਚ ਆ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਸਰ, ਕਿੱਦਾਂ ਲੱਗਦਾ ਹੈ ਜਿਹੜੀ ਤੁਹਾਡੀ ਇਹ ਪਹਿਲ ਕਦਮੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਦਾ ਅੱਜ ਜਿਹੜਾ ਉਹਦੀ VOTING ਹੋ ਰਹੀ ਆ। ਲੱਖਣ ਕੇ ਪੱਡਾ ਭੁਲੱਥ ਹਲਕੇ ਦਾ ਬਹੁਤ ਵੱਡਾ ਇੱਕ ਪਿੰਡ ਆ। ਇਸ ਪਿੰਡ ਨੇ ਇੱਕ ਨਿਵੇਕਲੀ ਪਹਿਲ ਕੀਤੀ ਆ ਕਿ ਅਸੀਂ ਆਪਣਾ ਜਿਹੜਾ ਲੋਕਤੰਤਰਿਕ ਅਧਿਕਾਰ ਆ, ਵੋਟ ਦਾ ਅਧਿਕਾਰ ਆ, ਉਹ ਕਿਸੇ ਵੀ ਭੈ, ਕਿਸੇ ਵੀ ਪ੍ਰੈਸ਼ਰ ਦੇ, ਕਿਸੇ ਵੀ ਪੈਸੇ ਦੇ ਜਾਂ ਕਿਸੇ ਵੀ ਨਸ਼ੇ ਦੇ ਪ੍ਰੈਸ਼ਰ ਹੇਠ ਆ ਕੇ ਕਿਸੇ ਨੂੰ ਵੀ ਅਸੀਂ ਵੋਟ ਨਹੀਂ ਕਰਾਂਗੇ। ਆਪਣੇ ਇੱਕ ਆਜ਼ਾਦਾਨਾ ਤੌਰ ਦੇ ਉੱਤੇ ਪਿੰਡ ਦੇ 3200 ਦੇ ਕਰੀਬ, 3300 ਦੇ ਕਰੀਬ ਵੋਟ ਆ, ਉਹ ਹਰ ਇੱਕ ਨੂੰ ਖੁੱਲ੍ਹਾ ਅਧਿਕਾਰ ਆ ਕਿ ਉਹ ਆਪੋ ਆਪਣੀ ਜਿਹੜੀ ਵੋਟ ਆ ਉਹ ਆਪਣੀ ਸੋਚ ਮੁਤਾਬਕ ਜਿਸ ਪਾਰਟੀ ਨੂੰ ਪਾਉਣੀ ਚਾਹੁੰਦਾ ਉਹ ਆਜ਼ਾਦੀ ਦੇ ਨਾਲ ਪਾ ਸਕਦਾ, ਉਹਦੇ 'ਤੇ ਕੋਈ ਪ੍ਰੈਸ਼ਰ ਨਹੀਂ। ਇਹ ਸਾਡੀ ਸਰਪੰਚ ਸਮੇਤ ਸਮੂਹ ਗ੍ਰਾਮ ਪੰਚਾਇਤ ਦਾ ਫੈਸਲਾ ਤੇ ਉਮੀਦ ਕਰਾਂਗੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਉਪਰਾਲੇ ਦੇ ਉੱਤੇ ਚੱਲ ਕੇ ਤੇ ਜਿਹੜਾ ਲੋਕਤੰਤਰ ਦੀ ਬਹਾਲੀ ਜਿਹੜੀ ਉਹ ਜਿਹੜੀ ਹੋ ਸਕੇ, ਭੈ ਮੁਕਤ ਹੋ ਸਕੇ।
ਇਹ ਕਿਸ ਤਰ੍ਹਾਂ ਇੱਥੇ ਤਬਦੀਲੀ ਆਈ? ਕਿਉਂਕਿ ਬਹੁਤ ਚਰਚਾ 'ਚ ਰਹਿੰਦੀ ਸੀ ਇਸ ਪਿੰਡ ਦੀ ਸਿਆਸਤ ਪਹਿਲਾਂ ਤਾਂ।
ਪੁਰਾਣੇ ਸਾਡੇ ਸਾਰੇ ਜਿਹੜੇ ਸੂਝਵਾਨ ਸਤਿਕਾਰਯੋਗ ਸਾਬਕਾ ਸਰਪੰਚ, ਮੌਜੂਦਾ ਸਰਪੰਚ, ਸਾਡੇ ਪਿੰਡ ਦੇ ਬਹੁਤ ਸਾਰੇ NRI ਭਰਾ ਜਿਹੜੇ ਉਹ ਬਾਹਰ ਵਿਦੇਸ਼ਾਂ 'ਚ ਬੈਠੇ ਆ, ਸਾਰਿਆਂ ਦੀਆਂ ਇਹ ਸਾਨੂੰ ਸਲਾਹਾਂ ਸੀਗੀਆਂ ਕਿ ਇੱਕ ਇਹ ਵਧੀਆ ਜਿਹੜਾ ਕਦਮ ਹੈ ਉਹ ਚੁੱਕਿਆ ਜਾਵੇ। ਐਵੇਂ ਛੋਟੀ ਛੋਟੀਆਂ ਗੱਲਾਂ ਤੋਂ, ਝੰਡੀਆਂ ਤੋਂ, ਪੋਸਟਰਾਂ ਤੋਂ ਨਾ ਲੜੀਏ ਤੇ ਆਪਾਂ ਪਿੰਡ ਦੇ ਭਲੇ ਵਾਸਤੇ, ਸਮਾਜ ਦੇ ਭਲੇ ਵਾਸਤੇ, ਲੋਕਾਂ ਦੇ ਭਲੇ ਵਾਸਤੇ ਅੱਗੇ ਹੋ ਕੇ ਵੱਧ ਕੇ ਚੱਲੀਏ।
ਕਿਤੇ ਤੁਹਾਨੂੰ ਇਹ ਜਿਹੜੇ ਵੱਖ-ਵੱਖ ਪਾਰਟੀਆਂ ਦੇ ਲੀਡਰ ਹੈਗੇ, ਉਹਨਾਂ ਨੇ ਨਹੀਂ ਤੇ ਕਿਸੇ ਨੇ ਪ੍ਰੈਸ਼ਰਾਈਜ਼ ਕੀਤਾ ਕਿ?
ਬਿਲਕੁਲ ਨਹੀਂ ਜੀ, ਅਸੀਂ ਪਹਿਲੇ ਦਿਨ ਹੀ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕੀਤੀ ਤੇ ਆਪੋ ਆਪਣੀਆਂ ਪਾਰਟੀਆਂ ਦੇ ਲੀਡਰਸ਼ਿਪ ਤੱਕ ਅਸੀਂ ਇਨਫੋਰਮ ਕੀਤਾ ਕਿ ਜਦੋਂ ਵੀ ਤੁਹਾਡਾ ਕੋਈ ਵੀ ਆਪਣਾ ਤੁਸੀਂ ਜਿਹੜਾ ਪ੍ਰਚਾਰ ਆ, ਉਹ ਚੋਣ ਦਾ ਪ੍ਰਚਾਰ ਕਰਨਾ। ਸਾਡੇ ਕੋਲੋਂ ਆਮ ਆਦਮੀ ਪਾਰਟੀ ਦੇ ਹਰਸਿਮਰਨ ਘੁੰਮਣ ਜੀ ਵੀ ਆਏ ਇੱਥੇ, ਸੁਖਪਾਲ ਸਿੰਘ ਖਹਿਰਾ ਦੇ ਬੇਟੇ ਮਹਿਤਾਬ ਖਹਿਰਾ ਆਏ, ਮਾਨਯੋਗ ਬੀਬੀ ਜਗੀਰ ਕੌਰ ਜੀ ਵੀ ਆਏ। ਸਾਰੀਆਂ ਪਾਰਟੀਆਂ ਇੱਕ ਮੰਚ ਤੇ ਇਕੱਠੇ ਹੋ ਕੇ ਉਹਨਾਂ ਦੇ ਵਿਚਾਰ ਸੁਣੇ ਆ। ਹੁਣ ਫੈਸਲਾ ਲੋਕਾਂ ਨੇ ਕਰਨਾ ਕਿ ਅਸੀਂ ਕਿਸ ਪਾਰਟੀ ਨੂੰ ਵੋਟ ਕਰਨੀ ਆ, ਕਿਸੇ ਨੂੰ ਕੋਈ ਪ੍ਰੈਸ਼ਰ ਨਹੀਂ।
ਬਾਕੀ ਪਿੰਡਾਂ ਨੂੰ ਕੀ ਮੈਸੇਜ ਤੁਹਾਡਾ ਹੈਗਾ?
ਅਸੀਂ ਤਾਂ ਸਮੂਹ ਪਿੰਡ ਤੋਂ ਇਲਾਵਾ ਜ਼ਿਲ੍ਹਾ ਤੇ ਜ਼ਿਲ੍ਹੇ ਤੋਂ ਅੱਗੇ ਪੂਰਾ ਪੰਜਾਬ ਤੋਂ, ਪੰਜਾਬ ਤੋਂ ਅੱਗੇ ਪੂਰਾ ਭਾਰਤ ਵੰਸ਼ ਆ ਜਿਹੜਾ ਉਹ ਭੈ ਮੁਕਤ ਹੋ ਕੇ ਜੋ ਵੀ ਇਲੈਕਸ਼ਨ ਕਮਿਸ਼ਨ ਦੇ ਆਜ਼ਾਦਾਨਾ ਜਿਹੜਾ ਹੈਗਾ ਉਹ ਆਪਣੀ ਵੋਟ ਕਾਸਟ ਕਰਨ ਦਾ ਜਿਹੜਾ ਅਧਿਕਾਰ ਆ, ਉਹ ਆਪਣਾ ਆਜ਼ਾਦੀ ਦੇ ਨਾਲ ਮਾਣ ਸਕਣ ਲੋਕ ਤੇ ਆਪਣੀ ਮਨ ਚਾਹੀ ਜਿਹੜੀ ਸਰਕਾਰ ਆ ਉਹ ਚੁਣਨ, ਆਪਣਾ ਨੁਮਾਇੰਦਾ ਚੁਣਨ। ਜਿਹੜੀਆਂ ਸਾਡੀਆਂ ਮੰਗਾਂ ਵਾ ਉਹ ਲੋਕ ਸਭਾ ਦੇ ਵਿੱਚ ਜਾ ਕੇ ਸਾਡੇ ਇਲਾਕੇ ਦੀ, ਸਾਡੇ ਪਿੰਡ ਦੀਆਂ ਜਿਹੜੀਆਂ ਮੁੱਖ ਮੰਗਾਂ ਵਾ, ਉਹਨਾਂ ਦੇ ਉੱਤੇ ਉਹ ਨਕਸ਼ੇ ਕਦਮ ਚੱਲ ਕੇ ਤੇ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਪੂਰੀਆਂ ਕਰਕੇ ਤੇ ਲੋਕਾਂ ਦੇ।